ਮੇਰੇ ਇੱਟ ਵੱਜੀ ਆ, ਮੈਂ ਉੱਥੇ ਡਿੱਗ ਪਈ ਆ। ਮੈਂ ਵੱਡੀ ਨੂੰਹ ਨੂੰ ਆਵਾਜ਼ਾਂ ਮਾਰੀ ਗਈ, ਭਲਵਿੰਦਰ ਮੈਨੂੰ ਬਚਾ ਲਾ, ਜਿਸ ਤਰ੍ਹਾਂ ਬਚਦੀ ਆ। ਇਹਨੇ ਮੈਨੂੰ ਧੂ ਕੇ ਅੰਦਰ ਲੈ ਗਈ ਆ। ਪੁੱਤ ਮੇਰਾ ਕਿਤੇ ਬਾਹਰ ਕਾਬੂ ਕਰ ਲਿਆ ਵਾ।
ਉਹ ਲੜਾਈ ਹੋ ਗਈ ਮੁੰਡੇ ਦੇ ਨਾਨਕਿਆਂ ਨੇ ਸਾਰਾ ਕੁਝ ਕੀਤਾ, ਜੋ ਕੀਤਾ ਉਹਨਾਂ ਨੇ ਕੀਤਾ। ਉਹਨਾਂ ਨੇ ਮੇਰਾ ਬੰਦਾ ਮਾਰਤਾ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਜਿਹੜੀ
ਮੈਨੂੰ ਉਹਨਾਂ ਜੇਲ੍ਹ ਪੱਕੀ ਚਾਹੀਦੀ ਕਿ ਜੇਲ੍ਹ 'ਚ ਪੱਕੇ ਜਿਹੜੇ ਰਹਿਣ, ਕਿ ਜਿਹੜੇ ਨਿਕਲਣ ਨਾ ਹੁਣ।
ਰਾਤ DJ ਲੱਗਾ ਏ ਤੇ ਗਾਣੇ ਤੋਂ ਲੜਾਈ ਪਈ ਆ ਜੀ। ਸੁਖਵਿੰਦਰ ਸਿੰਘ ਨੇ ਇਹ ਗੱਲ ਕਹੀ ਆ ਵੀ ਹੁਣ ਆਪਾਂ ਬਥੇਰਾ ਭੰਗੜਾ ਪਾ ਲਿਆ ਤੇ ਕੁੜੀਆਂ ਨੂੰ 2 ਮਿੰਟ ਟਾਈਮ ਦੇ ਦਈਏ। ਇੱਥੋਂ ਲੜਾਈ ਵੱਧ ਗਈ ਆ ਜੀ।
ਇਹ ਉਹ ਘਰ ਹੈ ਜਿੱਥੇ ਵਿਆਹ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ। ਘਰ ਜਿੱਥੇ ਸ਼ਗਨ ਵਿਹਾਰ ਚੱਲ ਰਹੇ ਸਨ, ਉੱਥੇ ਅੱਜ ਵੈਣ ਤੇ ਕੀਰਨੇ ਪੈ ਰਹੇ ਨੇ। ਬਜ਼ੁਰਗ ਮਾਂ ਰੋ ਰੋ ਕੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਹੈ।
ਹਾਏ ਕੁੜੇ ਪੁੱਤ ਨੂੰ ਦਰਾ ਦੇ ਦੇਣੀ ਨਾ ਪੁੱਤ ਨੂੰ ਵੀ ਕਰਨਾ।
ਦਰਅਸਲ ਪੂਰਾ ਮਾਮਲਾ Patti ਦੇ ਅਧੀਨ ਆਉਂਦੇ ਪਿੰਡ ਦੁਬਲੀ ਤੋਂ ਸਾਹਮਣੇ ਆਇਆ, ਜਿੱਥੇ ਦੇਰ ਰਾਤ DJ ਤੇ ਨੱਚਦੇ ਸਮੇਂ ਗਾਣਾ ਬਦਲਣ ਨੂੰ ਲੈ ਕੇ ਲੜਾਈ ਹੋ ਗਈ ਤੇ ਤਕਰਾਰ ਇਸ ਕਦਰ ਵੱਧ ਗਈ ਕਿ ਇੱਕ ਵਿਅਕਤੀ ਦੀ ਮੌਤ ਹੋ ਗਈ। ਜਾਣਕਾਰੀ ਦੇ ਮੁਤਾਬਕ ਘਰ ਦੇ ਵਿੱਚ ਅਰਸ਼ਦੀਪ ਸਿੰਘ ਦਾ ਵਿਆਹ ਸੀ ਤੇ ਜਦੋਂ ਉਸਦੇ ਸ਼ਗਨ ਵਿਹਾਰ ਚੱਲ ਰਹੇ ਸਨ ਤੇ ਇਸੇ ਦੌਰਾਨ ਅਰਸ਼ਦੀਪ ਸਿੰਘ ਦੇ ਰਿਸ਼ਤੇਦਾਰ DJ ਤੇ ਨੱਚ ਰਹੇ ਸਨ। ਗਾਣਾ ਬਦਲਣ ਨੂੰ ਲੈ ਕੇ ਉਹਨਾਂ ਦੇ ਗੁਆਂਢ ਦੇ ਵਿੱਚ ਰਹਿੰਦੇ ਵਿਅਕਤੀਆਂ ਦੇ ਨਾਲ ਲੜਾਈ ਹੋ ਗਈ ਤੇ ਲੜਾਈ ਇੰਨੀ ਵੱਧ ਗਈ ਕਿ ਦੂਜੀ ਧਿਰ ਦੇ ਵੱਲੋਂ ਇੱਟੇ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ ਗਏ ਤੇ ਇਸ ਦੌਰਾਨ ਸਤਨਾਮ ਸਿੰਘ ਦੀ ਮੌਤ ਹੋ ਗਈ। ਪੀੜਤ ਪਰਿਵਾਰ ਦੇ ਵੱਲੋਂ ਦੂਜੇ ਧਿਰ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਵੀ ਭਰੋਸਾ ਦਿੱਤਾ ਗਿਆ ਕਿ ਜਲਦ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਕੋਈ ਗੱਲ ਨਹੀਂ ਹੋਈ।
ਹੂੰ
ਮੇਰਾ ਪੁੱਤ ਲਾਗੀ ਲੋਕ ਵਿਆਹ, ਪੁੱਤ ਦਾ ਵਿਆਹ ਪੁੱਤ ਦਾ ਪੁੱਤ ਨੂੰ ਵਿਆਹੁਣ ਗਿਆ ਵਾ। ਮੈਨੂੰ ਆਂਦਾ ਮਾਤਾ ਆਪਾਂ ਲਾਗੀ ਲੋਕ ਤੋਰ ਗਏ। ਮੈਂ ਕਿਹਾ ਚਲੋ ਠੀਕ ਆ ਪੁੱਤ। ਅਸੀਂ ਲਾਗ ਪੱਤਾ ਦੇ ਕੇ ਅਸੀਂ ਤੋਰ ਦਿੱਤੇ ਸਾਰੇ ਹੀ। ਮੇਰਾ ਪੁੱਤ ਘਰੋਂ ਆਇਆ ਵਾ, ਮੇਰੇ ਇੱਟ ਵੱਜੀ ਆ, ਮੈਂ ਉੱਥੇ ਡਿੱਗ ਪਈ ਆ। ਮੈਂ ਵੱਡੀ ਨੂੰਹ ਨੂੰ ਆਵਾਜ਼ਾਂ ਮਾਰੀ ਗਈ, ਭਲਵਿੰਦਰ ਮੈਨੂੰ ਬਚਾ ਲਾ, ਜਿਸ ਤਰ੍ਹਾਂ ਬਚਦੀ ਆ। ਇਹਨੇ ਮੈਨੂੰ ਧੂ ਕੇ ਅੰਦਰ ਲੈ ਗਈ ਆ। ਪੁੱਤ ਮੇਰਾ ਕਿਤੇ ਬਾਹਰ ਕਾਬੂ ਕਰ ਲਿਆ ਵਾ।
ਕੀ ਨਾਂ ਸੀ ਇਹਦਾ ਮੁੰਡੇ ਦਾ?
ਸਤਨਾਮ ਸਿੰਘ।
ਤੇ ਸਨ ਆਫ ਕੀ ਸੀ?
ਕਾਲਾ ਸਿੰਘ।
ਪਿੰਡ ਕਿਹੜਾ?
ਦੁਬਲੀ।
ਕਿੰਨੀ ਕੁ ਉਮਰ ਸੀ ਇਹਦੀ?
ਕਿੰਨੀ ਕੁ ਹੋਵੇਗੀ ਵੇ ਵੀਰ ਦੀ? ਹਾਏ।
ਤੇ ਵਿਆਹ ਹੈ ਕਿ?
ਬੱਚੇ ਆ ਨਿੱਕੇ ਨਿੱਕੇ।
ਅੱਛਾ, ਕਿੰਨੇ ਬੱਚੇ ਕਿੰਨੇ ਆ?
ਦੋ ਕਾਕੇ।
ਕੀ ਮੰਗ ਕਰੋਗੇ ਹੁਣ ਜਿੰਨਾ?
ਅਸੀਂ ਉਹਨਾਂ ਨੂੰ ਪੇਸ਼ ਕਰਾਵਾਂਗੇ।
ਨਹੀਂ, ਮੰਗ ਹੀ ਕਰੋਗੇ ਹੁਣ?
ਹਾਂ, ਚਾਹੀਦਾ ਭਾਜੀ।
ਉਹ ਲੜਾਈ ਹੋ ਗਈ ਮੁੰਡੇ ਦੇ ਨਾਨਕਿਆਂ ਨੇ ਸਾਰਾ ਕੁਝ ਕੀਤਾ, ਜੋ ਕੀਤਾ ਉਹਨਾਂ ਨੇ ਕੀਤਾ। ਉਹਨਾਂ ਨੇ ਮੇਰਾ ਬੰਦਾ ਮਾਰਤਾ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਜਿਹੜੀ
ਮੈਨੂੰ ਉਹਨਾਂ ਦੀ ਜੇਲ੍ਹ ਪੱਕੀ ਚਾਹੀਦੀ ਕਿ ਜੇਲ੍ਹ 'ਚ ਪੱਕੇ ਜਿਹੜੇ ਰਹਿਣ, ਕਿ ਜਿਹੜੇ ਨਿਕਲਣ ਨਾ ਹੁਣ।
ਬੰਦੇ ਕੌਣ ਸੀ ਜਿਹੜੇ ਗੱਲ ਪਏ? ਬੰਦੇ ਕੌਣ ਸੀ ਜਿਹੜੇ ਗੱਲ ਪਏ?
ਬੰਦੇ ਨਾਨਕਿਆਂ ਤੋਂ ਹੀ ਗਏ।
ਕੋਈ ਪਛਾਣਦੇ ਤੁਸੀਂ?
ਮੈਨੂੰ ਜਾਣਦੇ ਨਹੀਂ ਇੰਨਿਆਂ ਜਾਣਿਆਂ ਨੂੰ ਕਿਸੇ ਨੂੰ ਵੀ ਮੈਂ।
ਤੇ ਕੀ ਮੰਗ ਕਰੋਗੇ ਹੁਣ?
ਮੈਨੂੰ ਇਨਸਾਫ ਚਾਹੀਦਾ, ਹੋਰ ਨਹੀਂ ਕੁਛ ਚਾਹੀਦਾ।
ਇਹਨਾਂ ਭਾਜੀ ਡੀਜਿਆਂ ਤੋਂ ਹੀ ਕੀਤੀ ਲੜਾਈ। ਸਾਡੇ ਬੰਦਿਆਂ ਨੂੰ ਨਾ ਧੱਕੇ ਮਾਰ ਮਾਰ ਸੁੱਟਤਾ ਤੇ ਕਹਿੰਦੇ ਵੀ ਅਸੀਂ ਆਪ ਹੀ DJ ਲਾਉਣੇ ਆ ਤੇ ਅਸੀਂ ਆਪਦੇ ਬੰਦਿਆਂ ਨੂੰ ਘਰੇ ਲਿਆਉਣੇ ਆ।
ਹਾਂਜੀ।
ਪਹਿਲਾਂ ਇਹਨਾਂ ਨੇ ਅੱਗ ਦਾ ਚਵਾੜਾ ਕੱਢ ਲਿਆ, ਅੱਗ ਲਾ ਕੇ ਸਾਡੇ ਲੀੜੇ ਲੂੜੇ ਸਾੜਤੇ ਇਹਨਾਂ ਨੇ।
ਹੂੰ।
ਮੁੜ ਕੇ ਸਾਡੇ ਬੰਦਿਆਂ ਨੂੰ ਇਹਨਾਂ ਨੇ ਫੜ ਲਿਆ ਤੇ ਮੈਂ ਇਹਨੂੰ ਇਹਨਾਂ ਨੇ ਗਲੀ 'ਚ ਸੁੱਟ ਲਿਆ, ਮੇਰੇ ਡਾਂਗਾ ਮਾਰੀ ਗਏ।
ਹਾਂਜੀ। ਅੱਛਾ ਜੀ।
ਤੇ ਸਾਡੇ ਸਾਰੇ ਤਿੰਨੇ ਜਾਣੇ ਇਹਨਾਂ ਦਾ ਤੇ ਇਹ ਸਾਡਾ ਇੱਕ ਦਿਓਰ ਸੀ, ਇੱਕ ਉਹਦਾ ਮੁੰਡਾ ਸੀ ਤੇ ਇੱਕ ਮੇਰਾ ਮੁੰਡਾ ਸੀ, ਬਸ ਹੋਰ ਕੋਈ ਨਹੀਂ ਜਿਹਨੂੰ ਸੱਟ ਲੱਗੀ।
ਅੱਛਾ, ਕਿੰਨੇ ਜਣੇ ਸੀ ਤੁਹਾਡੇ ਘਰੇ? ਅੱਛਾ, ਕੌਣ ਕੌਣ ਹੈ? ਹੂੰ। ਹੂੰ। ਉਹਨਾਂ ਦਾ ਕਹਿਣਾ ਹੈ ਕਿ ਦੂਜਾ ਘਰੇ ਸੱਦ ਕੇ ਇਹਨਾਂ ਨੇ ਹੋਰ ਵੀ ਅਣਪਛਾਤੇ ਕਈ ਵਿਅਕਤੀ ਸੱਦ ਕੇ ਤੇ ਘਰੇ ਲੈਂਦੇ।
ਨਹੀਂ ਨਹੀਂ, ਘਰੇ ਤੇ ਉਹਨਾਂ ਦੇ ਘਰੇ ਭੰਗੜਾ ਪੈਣ ਡਿਆ, ਸਾਡੇ ਘਰੇ ਕਿਹੜੇ DJ ਲੱਗੇ ਸੀ ਭਾਜੀ।
ਤੁਹਾਡੇ ਵੀ ਕੋਈ ਸੱਟਾਂ ਸੁੱਟਾਂ ਲੱਗੀਆਂ?
ਸਾਡੇ ਹਾਂਜੀ, ਸਾਡੇ ਦਾਖਲ, ਸਾਡੀ ਕੁੜੀ ਗੁੰਮ ਆ, ਉਹਨੂੰ ਅੰਮ੍ਰਿਤਸਰ ਲੈ ਗਏ ਆ।
ਕਿੰਨੇ ਜਣੇ ਤੁਹਾਡੇ, ਕਿੰਨੇ ਜਣੇ ਦਾਖਲ ਆ?
ਸਾਡੇ ਤਿੰਨ ਚਾਰ ਜਣੇ ਦਾਖਲ, ਤਿੰਨ ਜਣੇ।
ਜੀ ਇਸ ਤਰ੍ਹਾਂ ਹੋਈ ਆ ਵੀ ਵਿਆਹ ਕੇ ਅਸੀਂ ਲੜਕੀ ਨੂੰ ਲੈ ਕੇ ਆਏ ਘਰੇ, ਮੁੰਡੇ ਨੂੰ ਵਿਆਹ ਕੇ ਗਈ।
ਹਾਂਜੀ।
ਰਾਤ DJ ਲੱਗਾ ਏ ਤੇ ਗਾਣੇ ਤੋਂ ਲੜਾਈ ਪਈ ਆ ਜੀ।
ਹਾਂਜੀ। ਹਾਂਜੀ।
ਸੁਖਵਿੰਦਰ ਸਿੰਘ ਨੇ ਇਹ ਗੱਲ ਕਹੀ ਆ ਵੀ ਹੁਣ ਆਪਾਂ ਬਥੇਰਾ ਭੰਗੜਾ ਪਾ ਲਿਆ ਤੇ ਕੁੜੀਆਂ ਨੂੰ 2 ਮਿੰਟ ਟਾਈਮ ਦੇ ਦਈਏ।
ਹੂੰ।
ਇੱਥੋਂ ਲੜਾਈ ਵੱਧ ਗਈ ਆ ਜੀ।
ਗੱਲ ਕੌਣ ਪਏ ਬੰਦੇ?
ਮੁੰਡੇ ਦੇ ਨਾਨਕੇ ਪਏ ਆ ਜੀ ਗੱਲ।
ਕਿੱਥੋਂ ਦੇ ਸੀ ਇਹ ਰਹਿਣ ਵਾਲੇ?
ਇਹ ਜਿਹੜਾ ਜਸਪਾਲ ਮਸੀਹ ਆ, ਉਹ ਸਭਰਾਵਾਂ ਹੀ ਰਹਿੰਦਾ ਵਾ ਤੇ ਜਿਹੜੇ ਉਹਦੇ ਭਤੀਜੇ ਉਹ ਖਾਲੜੇ ਰਹਿੰਦੇ ਆ।
ਹੂੰ। ਅੱਛਾ ਜੀ।
ਸਾਡਾ ਨਾ ਇੱਕ ਘਰ ਬਰਬਾਦ ਕਰ ਦਿੱਤਾ ਜੇ। ਅਸੀਂ ਇਸ ਵਾਸਤੇ ਬਿਆਨ ਦੇਣਾ ਚਾਹੁੰਦੇ ਆ ਵੀ ਅਗਲੇ ਕਿਸੇ ਹੋਰ ਦਾ ਘਰ ਬਰਬਾਦ ਨਾ ਕਰ ਦਿੰਦੇ ਹੋਣ।
ਇਹ ਕੱਲ੍ਹ ਇੱਥੇ ਲੜਕਾ ਅਰਸ਼ਦੀਪ ਸੀ ਜੀ, ਉਹਦਾ ਵਿਆਹ ਸੀਗਾ। ਉੱਥੋਂ ਵਿਆਹ ਤੋਂ ਆ ਕੇ ਇੱਥੇ ਘਰੇ DJ ਲੱਗਾ ਸੀ। ਇੱਥੇ DJ ਦੇ ਲੱਗੇ ਦੌਰਾਨ ਗਾਣੇ ਨੂੰ ਲੈ ਕੇ ਕਿਸੇ ਨੂੰ ਇਹਨਾਂ ਦਾ ਆਪਸੀ ਝਗੜਾ ਹੋਇਆ। ਮੁੰਡੇ ਦੇ ਮਾਮੇ ਦੇ ਲੜਕੇ ਸੀਗੇ ਖਾਲੜੇ ਤੋਂ ਤੇ ਨਾਲ ਇਹਨਾਂ ਦਾ ਗੁਆਂਢੀ ਸੀਗਾ। ਇਹਨਾਂ ਦਾ ਝਗੜਾ ਹੋਇਆ ਆਪਸ ਵਿੱਚ, ਇੱਟਾਂ ਰੋੜੇ ਚੱਲੇ। ਇੱਟਾਂ ਇਹ ਇਹਨਾਂ ਦੇ ਗੁਆਂਢੀ ਹੈ ਜੀ ਆਪਣਾ ਇੱਕ ਸੁਖਵਿੰਦਰ ਸਿੰਘ ਤੇ ਇੱਕ ਹੀਰਾ ਸਿੰਘ, ਇਹਨਾਂ ਦਾ ਨਾਮ ਲੈ ਰਹੇ ਆ ਤੇ ਦੋਵਾਂ ਪਾਰਟੀਆਂ ਦੇ ਬੰਦੇ ਦਾਖਲ ਨੇ। ਮੌਕੇ ਤੇ ਆਏ ਆ, ਜਾਂਚ ਕਰ ਰਹੇ ਆ ਜੀ। ਤੇ ਇਸੇ ਲੜਾਈ ਝਗੜੇ ਦੌਰਾਨ ਇੱਕ ਇਹਨਾਂ ਦਾ ਮੁੰਡੇ ਦਾ ਲੜਕੇ ਦਾ ਚਾਚਾ ਸੀ ਸਤਨਾਮ ਸਿੰਘ son of ਕਾਲਾ ਸਿੰਘ, ਉਹ ਛੁਡਾ ਰਿਹਾ ਸੀ। ਇਸੇ ਦੌਰਾਨ ਉਹਦੇ ਸਿਰ 'ਚ ਇੱਟ ਲੱਗੀ ਤੇ ਉਹਦੀ ਮੌਕੇ ਤੇ ਮੌਤ ਹੋ ਗਈ। ਹਾਂਜੀ, ਅਸੀਂ ਆਏ ਹਾਂ ਜੀ ਇੱਥੇ, ਬਿਆਨ ਲਿਖਦੇ ਹਾਂ, ਜਿਵੇਂ ਜਿਹੋ ਜਿਹੀ ਹੋਏਗਾ ਬਿਆਨ ਲਿਖਾਉਣਗੇ, ਤਫਤੀਸ਼ ਦੌਰਾਨ ਜੋ ਸਾਹਮਣੇ ਆਏਗਾ ਕਾਰਵਾਈ ਕੀਤੀ ਜਾਊ।